ਤੇ ਅੱਜ khalsa aid ਵੱਲੋਂ ਸਕੂਲ ਦੇ ਲਈ ਸੈਨੀਟੇਸ਼ਨ, ਪੂਰਾ ਸਫਾਈ ਦਾ ਪੂਰਾ ਸਮਾਨ, ਕੁਝ ਮੈਡੀਕਲ ਕਿੱਟਾਂ ਬੱਚਿਆਂ ਦੇ ਲਈ ਦੇਖੋ ਦਿੱਤਾ ਹੈ ਇਹਨਾਂ ਨੇ। ਸਾਡੇ ਦੇਖੋ ਹੜ੍ਹਾਂ ਤੋਂ ਬਾਅਦ ਜਿਹੜੇ ਪ੍ਰਭਾਵਿਤ ਹੋਏ ਨੇ ਸਕੂਲ, ਉਹਨਾਂ ਦੀ ਹੈਲਪ ਲਈ, ਬੱਚਿਆਂ ਨੂੰ ਕੋਈ ਬਿਮਾਰੀ ਨਾ ਲੱਗੇ, ਉਹਨਾਂ ਦੇ ਸਾਫ਼ ਸਫਾਈ ਲਈ ਫਰਨੈਲ, ਹੋਰ ਸਮਾਨ, ਡਸਟਬਿਨ, ਬੜੀ ਚੀਜ਼ਾਂ, ਬੱਚਿਆਂ ਦੇ ਕਿੱਟਾਂ। ਅਸੀਂ ਤਹਿ ਦਿਲ ਤੋਂ ਪੂਰੇ ਸਟਾਫ ਮੈਂਬਰ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਹੜਾ ਉਹਨਾਂ ਨੇ ਬੱਚਿਆਂ ਬਾਰੇ ਇੰਨਾ ਵੱਡਾ ਉਪਰਾਲਾ ਕੀਤਾ ਹੈ ਜੀ।
ਕੋਈ ਚੀਜ਼ ਦੀ ਜ਼ਰੂਰਤ ਹੋਏ, ਦੱਸ ਦਿਓ।
ਜੋ ਵੀ ਇਹ ਕਿੱਟਾਂ ਬਣਾਈ ਨੇ, ਦੋ ਕਿੱਟਾਂ ਸਾਨੂੰ ਦਿੱਤੇ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਪਿੰਡ ਵਿਜ਼ਿਟ ਕੀਤਾ, ਤੁਸੀਂ ਦੇਖਿਆ ਵੀ ਐਕਚੁਅਲੀ 'ਚ ਸਾਡਾ ਸਕੂਲ ਸਭ ਤੋਂ ਜ਼ਿਆਦਾ ਪ੍ਰਭਾਵਿਤ ਸੀਗਾ, ਚਾਰ ਚਾਰ ਫੁੱਟ ਪਾਣੀ ਸੀਗਾ।
khalsa aid ਤੋਂ ਜੋ ਅੱਜ ਸਾਨੂੰ ਇਹ ਅ, ਸਫਾਈ ਸੰਬੰਧੀ ਜਾਂ ਹੋਰ ਵੀ ਜੋ ਜ਼ਰੂਰਤਾਂ ਸੰਬੰਧੀ ਜੋ ਸਮਾਨ ਪ੍ਰਾਪਤ ਹੋਇਆ ਹੈ, ਉਸ ਵਾਸਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਸੰਸਥਾ ਦੇ।
khalsa aid ਦੇ ਸੇਵਾਦਾਰ ਪਹੁੰਚੇ ਨੇ ਸਾਡੇ ਸਕੂਲ ਦੀ ਮਦਦ ਲਈ, ਬੜਾ ਧੰਨਵਾਦ ਹੈ। khalsa aid ਸ਼ੁਰੂ ਤੋਂ ਹੀ ਮੁਸੀਬਤ ਵਿੱਚ ਘਿਰੇ, ਜਿੱਥੇ ਜੰਗ ਦੇ ਹਾਲਾਤਾਂ 'ਚ ਵੀ, ਹੜ੍ਹਾਂ ਦੇ ਇਲਾਕਿਆਂ 'ਚ ਵੀ, ਦੇਸ਼ਾਂ ਵਿਦੇਸ਼ਾਂ 'ਚ ਵੀ ਸੇਵਾ ਕਰ ਰਹੀ ਹੈ। khalsa aid ਦਾ ਬੜਾ ਬੜਾ ਧੰਨਵਾਦ ਹੈ ਜੀ।